ਯਾਨੀ ਕਿ ਇੱਥੇ ਸਿਖਾਇਆ ਜਾਂਦਾ ਬੱਚਿਆਂ ਨੂੰ ਮਿਊਜ਼ਿਕ ਬਾਰੇ, ਹੋਸਪਿਟੈਲਿਟੀ ਬਾਰੇ, ਹੋਰ ਵੀ ਬਹੁਤ ਕੁਛ ਸਿਖਾਇਆ ਜਾ ਰਿਹਾ ਇੱਥੇ। ਸਾਰਾ ਕੁਝ ਦਿਖਾਵਾਂਗੇ ਆਪਾਂ, ਬਣੇ ਰਹੋ ਵੀਡੀਓ ਦੇ ਲਾਸਟ ਤੱਕ। ਤੇ ਆਪਾਂ ਹੁਣ ਕਰਦੇ ਹਾਂ ਵੀਡੀਓ ਸਟਾਰਟ। ਪਹਿਲੀ ਵਾਰੀ ਲਾਈਵ ਹੋਏ ਆ, ਸਬਸਕ੍ਰਾਈਬ ਜ਼ਰੂਰ ਕਰ ਲਓ। ਚਲੋ, ਇਸ ਸਾਈਡ ਸਾਰੇ ਬੈਠੇ ਪੇਰੈਂਟਸ, ਸਾਹਮਣੇ ਪੌਪਕਾਰਨ ਚੱਲ ਰਿਹਾ, ਜਿਹਨੇ ਖਾਣੇ ਆ ਇੱਧਰੋਂ ਲੈ ਸਕਦਾ। ਤੇ ਹੋਰ ਇੱਥੇ ਸਮਤਾਪ ਚੱਲ ਇੱਧਰ, ਉਧਰ ਚਿਕਨ ਤੇ ਉਹ ਚੱਲ ਰਹੇ ਆ। ਸਾਰੇ ਜਵਾਕ ਲਾਈਨ ਚ ਲਾ ਕੇ ਲੈ ਰਹੇ ਆ, ਜਿੰਨੇ ਜਿਹਨਾਂ ਦਾ ਖਾਣ ਪੀਣ ਲੈਣਾ। ਕੋਈ ਆਏ ਨਹੀਂ ਲਾਈਨ ਤੋਂ ਬਾਹਰ ਆ, ਕੁਛ ਹੋਰ ਆ, ਸਾਰੇ ਲਾਈਨ ਦੇ ਵਿੱਚ ਖੜੇ ਆ। ਇੱਧਰ ਸਾਹਮਣੇ ਮਿਊਜ਼ਿਕ ਚੱਲ ਰਿਹਾ, ਦੇਖ ਸਕਦੇ ਬੱਚੇ ਪਲੇ ਕਰ ਰਹੇ ਆ, ਥਾਈ ਇੰਸਟਰੂਮੈਂਟ ਆ ਇਹ। ਇੱਧਰ ਛੋਟੇ ਛੋਟੇ ਜਵਾਕ ਪਤੰਗ ਉਡਾ ਰਹੇ ਆ। ਇੱਧਰ ਬੈਠੇ ਆ ਜਵਾਕ, ਬੜਾ ਹੀ ਸੋਹਣਾ ਮਾਹੌਲ ਆ ਉੱਦਾਂ ਇੱਥੇ। ਆ ਦੂਸਰਾ ਦਿਨ ਆ ਮੇਰਾ, ਯਾਨੀ ਕਿ ਜਿਹੜਾ ਮੈਂ ਆਇਆ ਥਾਈਲੈਂਡ ਸਕੂਲ 'ਚ। ਪਹਿਲੇ ਦਿਨ ਇੱਕ ਤਾਂ ਸਪੋਰਟਸ ਡੇ ਵਾਲੇ ਦਿਨ ਆਇਆ ਸੀ, ਉਦੋਂ ਦੀ ਵੀਡੀਓ ਪਈ ਆ। ਤੇ ਇੱਧਰ ਆ ਸਾਰੇ ਟੀਚਰ ਬੈਠੇ ਆ, ਇਹ ਸਾਰੇ ਟੀਚਰ ਬੈਠੇ ਇੱਥੇ। ਇੱਧਰ ਚੱਲ ਰਹੀ ਆ ਆਪਣਾ ਮੁੱਢਲੀ ਸਹਾਇਤਾ,
ไม่ต้องกลัวว่ามันจะไปทิ่มปอดหรืออะไรก็แล้วแต่
ਦੱਸਿਆ ਜਾ ਰਿਹਾ ਵੀ ਕਿਵੇਂ ਕੀ ਕਰਨਾ, ਕਿਵੇਂ ਕੀ ਕਰਨਾ। ਸਾਹਮਣੇ ਦੇਖ ਸਕਦੇ ਆ,
ก็ซีเรียส
ਸਾਰੇ ਜਵਾਕਾਂ ਨੂੰ ਸਮਝਾਇਆ ਜਾ ਰਿਹਾ। ਮਤਲਬ ਡੰਮੀ ਰੱਖੀ ਵੀ ਇਹਨਾਂ ਦੇ ਇੱਕ ਸੌ ਦਸ ਬੀ ਐਮ ਪੀ
ความเร็วจะประมาณนี้
ਆ। ਦਿਲ ਦੀ ਧੜਕਣ ਦੱਸਣਾਈ ਜਾ ਰਹੀ ਉਹਨਾਂ ਨੂੰ, ਹਾਰਟ ਬੀਟ ਆਪਣੀ।
ใช้เวลาประมาณสองนาทีนะครับทำไปเรื่อยๆเรื่อย
ਇੱਧਰ ਆਹ ਕੁਈਨ ਆ ਗਈ, ਜਿਹਦੇ ਅਕਾਲ ਚਲਾਣਾ ਕਰ ਗਏ ਆ, ਪਾਸਟ ਕਰ ਗਏ। ਉਹਨਾਂ ਦੀ ਯਾਦ 'ਚ ਇਹ ਤਿੰਨ ਮੇਰੇ ਹਿਸਾਬ ਨਾਲ ਸਾਲ ਦੇ ਅਰਾਊਂਡ ਕੁਛ ਚੱਲੂ ਇਹਨਾਂ ਦਾ। ਆਹ ਰਾਣੀ ਦੇ ਫੋਟੋਆਂ ਬਚਪਨ ਦੀਆਂ, ਆਹ ਜੇ ਥੋੜ੍ਹੀ ਉਮਰ ਜਵਾਨ ਹੋ ਗਏ ਉਦੋਂ, ਆਹ ਵਿਆਹ ਦੀਆਂ ਆ ਗਈਆਂ, ਆਹ ਰਾਣੀ ਦੀ ਡੈਥ ਹੋਈ ਆ। ਇਹਦਾ ਬਹੁਤ ਜਾਣੀ ਕਿ ਵਧੀਆ ਸਜਾਵਟ ਕੀਤੀ ਆ। ਆਹ ਥੋੜ੍ਹੇ ਜਿਹੇ ਬਿਰਧ ਹੋ ਗਿਆ ਉਹ। ਇੱਧਰ ਹੋਰ ਆ ਗਈਆਂ ਉਹਨਾਂ ਦੀਆਂ। ਇਹਦੇ ਟੀਚਰ ਬੈਠਾ ਪ੍ਰੋਜੈਕਟ ਸਿਖਾਉਂਦੇ ਜਵਾਕਾਂ ਨੂੰ। ਇੱਧਰ ਕੋਈ ਪ੍ਰੋਜੈਕਟ ਬਣਾਇਆ ਇਹਦੇ ਰੋਬੋਟ। ਇੱਧਰ ਛੋਟੇ ਛੋਟੇ ਜਵਾਕ ਬਣਾ ਰਿਹਾ ਕੁਛ। ਸਮੈਲ ਬਹੁਤ ਵਧੀਆ ਆ ਰਹੀ ਇੱਥੇ। ਮੇਰੇ ਹਿਸਾਬ ਨਾਲ ਗੁਲਾਬ ਦਾ ਜਾਂ ਕੁਛ ਹੋਰ ਬਣਾ ਰਹੇ ਆ। ਆਹ ਪੱਤੇ ਓਪਨ ਹਾਊਸ। ਤੇ อันนี้อันนี้อะไรนะครับ ห้องพัก
เอาถุงหอมค่ะ ถุงหอมคือเอาไว้ในห้องดับกลิ่น ได้เอาไว้ในบ้านได้
ไปเออบ้านนะ ขอบคุณนะครับ ਇਹ ਕਮਰੇ ਸਮੈਲ ਲਈ ਆ ਤੇ ਇਹ ਯਾਨੀ ਫੁੱਲ ਬਣਾ ਰਿਹਾ ਜਵਾਕ ਇੱਧਰ। ਉਹ ਸਾਹਮਣੇ ਉੱਧਰ ਹੀ ਬਣਾ ਰਿਹਾ ਟੀਚਰ, ਉਹ ਸਾਹਮਣੇ ਉੱਧਰ ਬਣਾ ਰਹੇ ਆ। ਇੱਧਰ ਹੋਰ ਸਮਾਨ ਪਿਆ ਜਿਹਨੇ ਕੁਛ ਬਣਾਉਣਾ ਇਹਦੇ। ਐ ਸਾਈਡ ਕ੍ਰਿਸਮਸ ਚੱਲ ਰਿਹਾ ਜਵਾਕਾਂ ਦਾ, ਉਹ ਆਪਦਾ ਕੁਛ ਬਣਾ ਰਿਹਾ, ਟੀਚਰ ਲੱਗੇ ਹੋਏ ਆ। ਇਸ ਸਾਈਡ ਛੋਟੇ ਛੋਟੇ ਜਵਾਕ ਆਪਦੇ ਕੀ ਚੇਨ ਜਾਂ ਕੁਛ ਹੋਰ ਖਰੀਦ ਰਹੇ ਆ, ਵੇਚ ਰਹੇ ਆ।
ਇੱਧਰ ਵੀ ਆਹ ਇਸ ਸਾਈਡ ਹੋਰ ਪ੍ਰੋਜੈਕਟ ਬਣੇ ਹੋਏ ਆ।
สามสิบนาทีเดี๋ยวจะพาไปกินข้าว อันนี้คือซุ้มผลงาน
ਆ ਜਵਾਕਾਂ ਨੇ ਆਪਦੇ ਪ੍ਰੋਜੈਕਟ ਬਣਾਏ ਆ। School, library, pet shop, cafe, ਸਾਰਾ ਸਟਾਪ ਆ ਦੇ ਕਾਰਾਂ ਲਈ। ਸਾਰੀ ਸਿਟੀ ਬਣਾਈ, ਸਿਟੀ ਦਾ ਇੱਕ ਤਰ੍ਹਾਂ ਦਾ ਮਾਡਲ ਬਣਾਇਆ ਸਿਟੀ 'ਚ। Restaurant, airport, bank, museum, zoo, barber shop, hospitality, pet shop, cafe, cinema ਸਾਰੇ ਬਣਾਏ ਆ ਉਹ। ਇੱਧਰ ਜਵਾਕਾਂ ਨੇ ਆਪਦੇ ਜਿਹੜੇ ਕ੍ਰਿਸਮਸ ਲਈ ਰਿਲੇਟਡ ਬਣਾਏ ਹੋਏ ਆ ਉਹ ਆ ਗਏ ਇੱਧਰ। ਤੇ ਆ ਵੀ ਛੋਟੇ ਛੋਟੇ ਜਵਾਕਾਂ ਨੇ ਆਪਦੇ ਪ੍ਰੋਜੈਕਟ ਬਣਾਏ ਹੋਏ ਆ। ਬੁੱਕ, ਮੈਕ, ਪੈਨ, ਇਹ ਦੇਖੋ ਕਿੰਨੇ ਵਧੀਆ ਬਣਾਏ ਜਵਾਕਾਂ ਨੇ। ਸਵੀਟਸ, ਕੁਕੀਜ਼, ਆਈਸਕ੍ਰੀਮ, ਆਹ ਸਾਰੇ ਉਹਨਾਂ ਨੇ ਨਾਂ ਭਰਿਆ ਕੀ ਕੀ ਹੈ ਇਹ। ਇੱਧਰ ਵੀ ਬਣਾਇਆ ਹੋਇਆ ਫੋਰਨਰ ਲੈਂਗੁਏਜ ਡਿਪਾਰਟਮੈਂਟ। ਇੱਧਰ ਵੀ ਆਹ ਦੇਖ ਸਕਦੇ ਹੋ ਕੋਨਾ ਕੋ ਬਣਾ ਕੇ ਰੱਖਿਆ ਜਵਾਕਾਂ ਨੇ। ਆਹ ਛੋਟੇ ਛੋਟੇ ਘਰ ਬਣਾਏ ਆ ਪੇਪਰ ਦੇ ਕੱਪਾਂ ਦੀ ਹੈਲਪ ਨਾਲ। ਆਹ ਵੀ ਜਵਾਕਾਂ ਨੇ ਡਰਾਇੰਗ ਕੀਤੀ ਹੈ ਕੋਈ। ਬਹੁਤ ਸਾਹਮਣੇ ਦੇਖੋ ਕਿਵੇਂ ਬੋਤਲਾਂ ਦਾ ਪ੍ਰੋਜੈਕਟ ਲਾਏ ਹੋਏ ਜਵਾਕਾਂ ਨੇ। ਬਟਰਫਲਾਈ ਤਿਤਲੀਆਂ ਬਣਾਈਆਂ। ਸਾਹਮਣੇ ਦੇਖ ਸਕਦੇ ਹੋ ਚਿੜੀਆਂ ਬਣਾ ਕੇ ਰੱਖੀਆਂ ਹੋਈਆਂ। ਇੱਧਰ ਹਸਪਤਾਲ ਆ ਗਿਆ। ਹਸਪੀਟਲ ਦੀ ਬਿਲਡਿੰਗ ਬੜਾ ਸੋਹਣਾ ਬਣਾਇਆ ਡਿਜ਼ਾਈਨ ਆ, ਦੇਖ ਸਕਦੇ ਹੋ ਤੁਸੀਂ। ਆਹ ਸਵਿਮਿੰਗ ਪੂਲ ਬਣਾ ਕੇ ਹਸਪੀਟਲ ਬਣਾਇਆ ਵਾ ਇੱਧਰ। ਤੇ ਆਹ ਸਾਰਾ ਪਾਰਕ ਦਾ ਵਿਊ ਆ ਗਿਆ। ਆਹ ਸਾਰਾ ਜਵਾਕਾਂ ਨੇ ਬਣਾਇਆ। ਏਦਾਂ ਮੇਰੀ ਮੰਮਾ ਨੇ, ਮਾਤਾ ਨੇ ਬਣਾਇਆ ਹੋਇਆ। ਮਾਤਾ ਦੇ ਮੋਰ ਬਣਾਏ ਸੀ ਏਦਾਂ, ਬਹੁਤ ਸੋਹਣੇ ਲੱਗਦੇ ਜਵਾਕਾਂ ਨੇ ਬਣਾਇਆ ਦੇਖੋ। ਤੇ ਆਹ ਵੀ ਕਿੰਨਾ ਸੋਹਣਾ ਬਣਾਇਆ ਦੇਖੋ। ਇੱਧਰ ਆਹ ਬਣਾਇਆ ਹੋਇਆ, ਸਾਹਮਣੇ ਬਣਾਇਆ ਹੋਇਆ। ਆਹ ਧਰਤੀ ਬਣਾਈ ਵੀ ਆ, ਬ੍ਰਹਿਮੰਡ ਯਾਨੀ ਕਿ ਅਰਥ, ਸਨ, ਜਿੰਨੇ ਪਲੂਟੋ ਸਾਰੇ ਗ੍ਰਹਿ ਬਣਾਏ ਹੋਏ ਆ। ਤੇ ਆਹ ਵੇ ਡਾਇਨਾਸੌਰ, ਸਾਰੇ ਇੱਧਰ ਡਾਇਨਾਸੌਰ ਦੇ ਪ੍ਰੋਜੈਕਟ ਬਣਾਏ ਹੋਏ। ਇੱਧਰ ਹੱਡੀਆਂ ਡਾਇਨਾਸੌਰ ਦੀਆਂ ਆਹ ਵੀ ਦੇਖ ਸਕਦੇ ਇੱਧਰ ਵੀ। ਸਾਹਮਣੇ ਐਂਗਰੀ ਬਰਡ ਬਣਾ ਕੇ ਜਵਾਕਾਂ ਨੇ ਬਣਾਇਆ ਹੋਇਆ ਇੱਧਰ ਸਾਹਮਣੇ। ਨਾਰਮਲ ਜਿਹੜੇ ਕੰਮ ਮਕੈਨਿਕ ਦੇ ਤਰ੍ਹਾਂ ਉਹ ਕੰਮ ਸਿਖਾਇਆ ਮਕੈਨਿਕ ਵਾਲੇ। ਭਗਵਾਨ ਬੁੱਧ ਆ ਗਏ ਇੱਧਰ, ਹੀ ਭਗਵਾਨ ਬੁੱਧ ਪਏ ਆ। ਆਹ ਅਯੋਧਿਆ ਦਾ ਹਾਥੀਆਂ ਦੀ ਲੜਾਈ ਹੁੰਦੀ ਹੈ ਪੁਰਾਣੀ, ਆ ਵੀ ਏਦਾਂ। ਤੇ ਇਹਦੇ ਬਾਰੇ ਨਹੀਂ ਪਤਾ।
ਆਹ ਮੰਦਿਰ ਕਰਕੇ ਥਾਈਲੈਂਡ ਤੇ ਕੰਬੋਡੀਆ ਲੜਾਈ ਹੋ ਰਹੀ ਆ ਅੱਜ ਦੇ ਟਾਈਮ ਤੱਕ। ਇਹ ਥਾਈਲੈਂਡ ਦੇ ਵਿੱਚ ਆ, ਕੰਬੋਡੀਆ ਕਹਿੰਦਾ ਸਾਡਾ, ਥਾਈਲੈਂਡ ਕਹਿੰਦਾ ਸਾਡਾ ਇਹ, ਪਰ ਇਹ ਹੈ ਯਾਨੀ ਕਿ ਥਾਈਲੈਂਡ ਦੇ ਅੰਡਰ, ਥਾਈਲੈਂਡ ਦੇ ਵਿੱਚ ਆ। ਤੇ ਕੰਬੋਡੀਆ ਵੀ ਯਾਨੀ ਕਿ ਜਿਵੇਂ ਆਪਾਂ ਕਹਿੰਦੇ ਆਪਣਾ ਨਨਕਾਣਾ ਸਾਹਿਬ, ਇਸ ਤਰ੍ਹਾਂ ਹੀ ਆ ਇਹ। ਇਧਰ ਜਵਾਲਾਮੁਖੀ, ਜਵਾਲਾਮੁਖੀ ਦੀਆਂ ਪਰਤਾਂ, ਕਿੱਦਾਂ ਜਵਾਲਾਮੁਖੀ ਫਟਦਾ, ਬਲਾਸਟ ਹੁੰਦਾ, ਕਿੱਦਾਂ ਉਹ ਸਾਰੀ ਅੱਗ ਲਾਰਵਾ ਨਿਕਲਦਾ ਉਹ ਚੋਂ। ਇੱਧਰ ਕੰਕਾਲ ਪਿਆ ਤੇ ਆਹ ਹੋਰ ਸਾਰਾ ਮਿੱਟੀ ਵਗੈਰਾ ਜਾਂ ਕੁਛ। ਆ ਮੈਟਰੋ ਸਟੇਸ਼ਨ ਬਣਾਇਆ ਵਾ ਛੋਟਾ ਜਿਹਾ ਉਹਦੇ ਇੱਧਰ ਸੀਨਰੀ। ਇੱਧਰ ਇੰਸਟਰੂਮੈਂਟ ਦੁਬਾਰਾ ਚੱਲ ਰਿਹਾ, ਚਾਈਨੀਜ਼ ਡਾਂਸ ਇਹ ਵੀ ਪਿੱਛੇ ਵੇਖਿਆ ਸੀ ਵੀਡੀਓ 'ਚ, ਦੇਖਿਆ ਟ੍ਰੇਨਿੰਗ ਕਰ ਰਹੇ ਜਿੱਥੇ। ਸਾਹਮਣੇ ਸਾਰਾ ਸਕੂਲ ਦੇ ਕਿੰਨਾ ਵਧੀਆ ਸਕੂਲ ਆ, ਕਿੰਨੇ ਪਿਆਰੇ ਪਿਆਰੇ ਜਵਾਕ ਪਤੰਗ ਉਡਾ ਰਿਹਾ ਦੇਖੋ। ਵਧੀਆ ਸਕੂਲ ਮੇਨਟੇਨ ਕੀਤਾ ਪੂਰਾ। ਆ ਵੇਖ ਸਕਦੇ ਹੋ ਤੁਸੀਂ ਸਾਰਾ ਉਧਰ ਇੰਸਟਰੂਮੈਂਟ ਤਾਂ ਖਤਮ ਹੋ ਗਿਆ ਹੁਣ, ਹੁਣ ਸਿਰਫ ਹੀ ਅਗਲੀ ਐਕਟੀਵਿਟੀ ਹੋਵੇ। ਇਧਰ ਸਾਰੇ ਟੀਚਰ ਉਹਨਾਂ ਦਾ ਦੇਖ ਰਹੇ ਆ ਕਿੱਦਾਂ ਬਣਾ ਰਿਹਾ, ਕੀ ਕਰ ਰਹੇ ਆ। ਨਾਲ ਫੈਮਿਲੀ ਵੀ ਬੈਠੇ ਆ। ਇਧਰ ਸਾਰੇ ਜਵਾਕ ਜਵਾਕ ਉਧਰ ਸਾਈਕਲ ਨਾਲ ਪੰਗੇ ਲੈ ਰਿਹਾ ਉਧਰ। ਸਵਾੜੀ ਆ। ਆ ਰਾਣੀ ਕੁਈਨ ਆ ਇਹਨਾਂ ਦੇ। ਇਹਨਾਂ ਦਾ ਘੱਟੋ ਘੱਟ ਜਿਹੜੀ ਹੁਣ ਅੰਤਿਮ ਰਸਮ ਸਾਲ ਡੇਢ ਦੋ ਸਾਲ ਤੱਕ ਚੱਲਦੀ ਇਹਨਾਂ ਦੇ। ਥਾਈ ਜਿਹੜੇ ਥਾਈ ਰਾਜੇ ਜਾਂ ਰਾਣੀ ਐਕਸਪਾਇਰ ਹੋ ਜਾਂਦੇ ਆ, ਪੂਰੇ ਹੋ ਜਾਂਦੇ ਆ। ਇੱਧਰ ਜਵਾਕਾਂ ਨੇ ਥਰਮਾਕੋਲ ਦੇ ਬਣਾਏ ਆ ਬੱਦਲ ਤੇ ਜਹਾਜ਼, ਜਹਾਜ਼ ਬਣਾਏ ਆ। ਆ ਹੋਰ ਬਹੁਤ ਸੋਹਣੀ ਡਰਾਇੰਗ ਬਣਾਈ ਹੈ ਇੱਧਰ, ਬੜੇ ਸੋਹਣੇ ਡਰਾਇੰਗਾਂ ਬਣਾਈਆਂ ਇੱਧਰ। ਆਹ ਢੋਲ ਆ, ਕਿਸੇ ਨੇ ਪ੍ਰੋਜੈਕਟ ਬਣਾਇਆ ਆਪਦਾ। ਇੱਕ ਇੱਧਰ ਪਿਆ ਨਾਸਾ, ਇੱਧਰ ਵੀ ਗੇਮਸ ਬਣਾ ਕੇ ਰੱਖੀਆਂ, ਰੌਕੇਟ ਤੇ ਪੈਨ ਹਾਊਸ। ਬਹੁਤ ਵਧੀਆ ਯਾਨੀ ਕਿ ਸਕੂਲ 'ਚ ਸਿੱਖਿਆ ਦਿੱਤੀ ਯਾਰ ਇੱਧਰ। ਸਾਰੇ ਜਿਹੜੇ ਜਿਹੜੇ ਜਵਾਕਾਂ ਜਿਹੜੀ ਜਿਹੜੀ ਚੀਜ਼ 'ਚ ਇੰਟਰਸਟ ਆ ਉਹ ਸਿਖਾਇਆ ਜਾ ਰਿਹਾ ਉਹਨਾਂ ਨੂੰ। ਆ ਇੱਧਰ ਟ੍ਰੇਨਿੰਗ ਚੱਲ ਰਹੀ ਹੈ ਜਵਾਕਾਂ ਦੀ ਮੁੱਢਲੀ ਸਹਾਇਤਾ ਦੀ, ਕਿੱਦਾਂ ਕਿ ਕਿਸੇ ਦੀ ਹੈਲਪ ਕਰ ਸਕਦੇ ਆ।
ਸਪੈਸ਼ਲ ਡਾਕਟਰਾਂ ਦੀ ਟੀਮ ਆਈ ਆ, ਉਹ ਸਾਹਮਣੇ ਐਂਬੂਲੈਂਸ ਖੜੀ ਆ, ਦੇਖ ਸਕਦੇ ਤੁਸੀਂ। ਸਪੈਸ਼ਲ ਡਾਕਟਰਾਂ ਦੀ ਟੀਮ ਦੱਸਣ ਆਈ ਇੱਥੇ, ਸਿਖਾਉਣ ਆਈ ਆ। ਆਹ ਦਿਲ ਦੀ ਧੜਕਣ ਚੱਲ ਰਹੀ ਆ, ਉਹਨਾਂ ਨੂੰ ਦੱਸਿਆ ਯਾਰ ਵੀ ਇੱਦਾਂ ਪ੍ਰੈਸ ਕਰਨਾ ਜੇ ਕਿਸੇ ਨੂੰ ਤੁਸੀਂ ਆਪਦਾ ਸਾਹ ਬਣਾਉ ਦੇਣਾ, ਜਿਹੜੀ ਚੈਸਟ ਪੰਪ ਕਰਦੇ ਆਪਾਂ, ਜਦੋਂ ਸਾਹ ਜਿਹਦੇ ਨਾਲ ਆਉਣ ਲੱਗ ਜੇ। ਆਹ ਤੁਸੀਂ ਦੇਖ ਸਕਦੇ ਆ ਕਿੱਦਾਂ ਹੈ ਯਾਰ ਵੀ ਦਿਲ ਇੱਦਾਂ ਇੰਨੀ ਇੰਨੀ ਧੜਕਦਾ, ਉਸ ਤਰ੍ਹਾਂ ਦੀ ਉਹਨਾਂ ਨੇ ਬੀਟ ਲਾ ਕੇ ਦਿੱਤੀ ਆ ਜਿਵੇਂ ਆਪਣਾ ਦਿਲ ਧੜਕਦਾ। ਸਾਰੇ ਆ ਦੇਖ ਸਕਦੇ ਆ, ਆਹ ਸਾਰਾ ਸਿਖਾਇਆ ਜਾ ਰਿਹਾ ਉਹਨਾਂ ਨੂੰ ਵੀ ਇੱਦਾਂ ਐ ਕਰਨਾ, ਇੱਦਾਂ ਐ ਕਰਨਾ। ਬਹੁਤ ਵਧੀਆ ਸਕੂਲ ਆ, ਸਾਹਮਣੇ ਦੇਖ ਸਕਦੇ ਹੋ ਤੁਸੀਂ। ਸਪੈਸ਼ਲ ਡਾਕਟਰਾਂ ਦੀ ਟੀਮ ਇੱਥੇ ਆਈ ਵੀ ਆ ਜਿਹੜੀ ਸਿਖਾ ਰਹੀ ਇਹਨਾਂ ਨੂੰ। ਤੇ ਆਹ ਇੱਧਰ ਸਵਿਮਿੰਗ ਪੂਲ ਆ। ਜਿਹੜੇ ਜਵਾਕ ਨੇ ਜਿਹੜੇ ਵੀ ਜਵਾਕ ਨੇ ਜਿਹੜੀ ਐਕਟੀਵਿਟੀ ਸਿੱਖਣੀ ਆ, ਉਹਨੂੰ ਉਸ ਤਰ੍ਹਾਂ ਹੀ ਸਿਖਾਈ ਜਾਂਦੀ ਆ। ਕਿਸੇ ਨੇ ਚਾਈਨੀਜ਼ ਸਿੱਖਣੀ ਆ, ਉਹਨੂੰ ਚਾਈਨੀਜ਼ ਸਿਖਾਈ ਜਾ ਰਹੀ। ਕਿਸੇ ਨੇ ਕੋਈ ਹੋਰ ਲੈਂਗੁਏਜ ਫਰੈਂਚ ਸਿੱਖਣੀ ਆ ਜਾਂ ਇੰਗਲਿਸ਼ ਸਿੱਖਣੀ ਆ, ਉਹਨੂੰ ਉੱਦਾਂ ਦੀ ਲੈਂਗੁਏਜ ਸਿਖਾਈ ਜਾ ਰਹੀ ਹੈ ਇੱਥੇ। ਜਿਹੜੀ ਵੀ ਤੁਸੀਂ ਐਕਟੀਵਿਟੀ ਕਰਨੀ ਚਾਹੁੰਦੇ ਹੋ, ਉਹ ਸਿਖਾਈ ਜਾ ਰਹੀ ਹੈ। ਮਿਊਜ਼ਿਕ ਸਿੱਖਣਾ, ਤੁਸੀਂ ਇੰਸਟਰੂਮੈਂਟ ਵਜਾਉਣਾ ਕੋਈ ਸਿੱਖਣਾ, ਹਾਰਮੋਨੀਅਮ, ਗਿਟਾਰ ਜਾਂ ਕੋਈ ਹੋਰ ਥਾਈ ਇੰਸਟਰੂਮੈਂਟ ਹੋ ਗਏ ਜਿਹੜੇ ਤੁਸੀਂ ਸਿੱਖਣੇ ਆ, ਤੁਹਾਨੂੰ ਸਾਰੇ ਉਹ ਸਿਖਾਏ ਜਾਣਗੇ ਇੱਥੇ। ਬਹੁਤ ਵਧੀਆ ਯਾਨੀ ਕਿ ਮੈਨੂੰ ਲੱਗਿਆ ਇਹ ਸੈਟਅਪ ਪ੍ਰੋਜੈਕਟ ਆ ਵੀ ਸਾਰਾ। ਜਿਸ ਇੱਧਰ ਪਾਰਕਿੰਗ ਕੀਤੀਆਂ ਕਾਰਾਂ, ਸਾਹਮਣੇ ਇੱਧਰ ਬਿਲਡਿੰਗ ਹੈ, ਆਹ ਆ ਗਈ ਛੋਟਿਆਂ ਜਵਾਕਾਂ ਲਈ, ਇੱਧਰ ਬਣੀ, ਇੱਧਰ ਲੰਚ ਵਗੈਰਾ ਸਾਰਾ, ਇੱਥੇ ਉਹ ਕੰਟੀਨ ਆ ਗਈ। ਤੇ ਆਹ ਸਵਿਮਿੰਗ ਪੂਲ ਜਿੱਥੇ ਜਵਾਕਾਂ ਨੂੰ ਸਿਖਾਇਆ ਜਾ ਰਿਹਾ, ਪਰ ਅੱਜ ਬੰਦ ਆ। ਮੋ ਮੋਏ ਥਾਈ ਉਹ ਵੀ ਸਿਖਾਈ ਹੈ, Thai boxing Thai boxing Muay Thai ਉਹ ਵੀ ਸਿਖਾਈ ਜਾ ਰਹੀ ਹੈ ਇੱਥੇ, ਜਵਾਕਾਂ ਨੂੰ ਸਿਖਾਈ ਜਾਂਦੀ ਆ। ਜਿਹੜੀ ਵੀ ਤੁਸੀਂ ਜਿਹੜੀ ਤਰ੍ਹਾਂ ਦੀ ਗੇਮ ਕਰਨੀ, ਸਾਰੇ ਤਰ੍ਹਾਂ ਦੀਆਂ ਗੇਮਾਂ, ਮੋਏ ਥਾਈ ਹੋ ਗਈ, ਸਪੋਰਟਸ ਵਾਲੀ ਲਾ ਲਓ, ਸਵਿਮ ਲਾ ਲਓ ਜਾਂ ਕਰਾਟੇ ਲਾ ਲਓ, ਕੁਛ ਵੀ, ਸਾਰੀਆਂ ਤਰ੍ਹਾਂ ਤੁਹਾਨੂੰ ਗੇਮਾਂ ਸਿਖਾਈਆਂ ਜਾਂਦੀਆਂ ਇੱਥੇ ਜਵਾਕਾਂ ਨੂੰ। ਅਤੇ ਪਰ ਯਾਨੀ ਫੀਸ ਅਰਾਊਂਡ ਆਪਣੇ ਇੰਡੀਆ ਦੇ ਲਾ ਕੇ ਚੱਲੀਏ ਤਾਂ ਡੇਢ ਲੱਖ ਦੇ ਨੇੜੇ ਤੇੜੇ ਹੈਗੀ ਇੱਥੋਂ ਦੀ ਫੀਸ ਸਾਲ ਦੀ ਜਾਂ ਇੱਕ ਸਮੈਸਟਰ ਦੀ। ਅਤੇ ਇਹ ਤੁਸੀਂ ਦੇਖ ਸਕਦੇ ਬਈ ਮਹਿੰਗਾ ਹੀ ਸਕੂਲ ਬਹੁਤ ਆ। ਪਰ ਆਪਣੇ ਵੀ ਜਿੱਦਾਂ ਯਾਨੀ ਕਿ ਸਾਡੇ ਏਰੀਏ ਦੇ ਵੀ ਹੈਗਾ ਨਿਹਾਲ ਸਿੰਘ ਵਾਲੇ ਰੋਇਲ ਕਨਵੈਂਟ ਜਾਂ ਹੋਰ ਕੋਈ ਸਕੂਲ ਆ ਗਏ, ਉਹ ਬਹੁਤ ਵਧੀਆ। ਪਰ ਸਾਡੇ ਏਰੀਏ 'ਚ ਵੀ, ਸਾਡੇ ਜਿੱਥੇ ਅਸੀਂ ਪੜ੍ਹੇ ਹਾਂ, ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ, ਬਹੁਤ ਵਧੀਆ ਸਕੂਲ ਸਾਡੇ ਏਰੀਏ ਦਾ। ਅਸੀਂ ਸਾਨੂੰ ਵੀ ਪ੍ਰਾਊਡ ਫੀਲ ਹੁੰਦਾ ਵੀ ਅਸੀਂ ਉੱਥੇ ਪੜ੍ਹੇ ਹਾਂ। ਅਤੇ ਅੱਜ ਦੇ ਟਾਈਮ 'ਚ ਬਹੁਤ ਸਕੂਲ ਸਾਡਾ ਤਰੱਕੀ ਕਰ ਰਿਹਾ ਅਤੇ ਪ੍ਰਿੰਸੀਪਲ ਸਰਦਾਰ ਮੇਘ ਸਿੰਘ ਦੀ ਬਦੌਲਤ। ਆਹ ਦੇਖੋ, ਬਹੁਤ ਸਾਰੇ ਦਰਖਤ ਲੱਗਿਆ, ਫਲ ਲੱਗਿਆ ਦਰਖਤਾਂ ਨੂੰ ਦੇਖੋ, ਕੁਛ ਫਲ ਗਲ ਗਏ, ਕੁਛ ਲੱਗੇ ਆ।
ਇੱਦਾਂ ਦਾ ਹਰੇਕ ਸਕੂਲ 'ਚ ਹੋਣਾ ਚਾਹੀਦਾ, ਚਾਹੇ ਪ੍ਰਾਈਵੇਟ ਆ ਚਾਹੇ ਸਰਕਾਰੀ, ਜਵਾਕਾਂ ਨੂੰ ਹਰੇਕ ਤਰ੍ਹਾਂ ਦੀ ਐਕਟੀਵਿਟੀ ਆਉਣੀ ਚਾਹੀਦੀ ਆ। ਕਿਸੇ ਦਾ ਕਿਸੇ ਚੀਜ਼ 'ਚ ਇੰਟਰਸਟ ਆ, ਉਹਨੂੰ ਉੱਦਾਂ ਦਾ ਸਿਖਾਉਣਾ ਚਾਹੀਦਾ। ਕਿਸੇ ਨੂੰ ਡਾਕਟਰੀ 'ਚ ਲਾਈਨ 'ਚ ਇੰਟਰਸਟ ਆ, ਉਹਨੂੰ ਉੱਦਾਂ ਦੀ ਦੇਣੀਆਂ ਚਾਹੀਦੀਆਂ। ਅਤੇ ਕਿਸੇ ਜਵਾਕ ਦਾ ਕੋਈ ਸਵਿਮਿੰਗ ਵਗੈਰਾ ਲਾ ਲਓ, ਕੋਈ ਕਰਾਟੇ ਖੇਡਣਾ ਚਾਹੁੰਦਾ, ਉਹਨੂੰ ਉੱਦਾਂ ਦੀ ਐਕਟੀਵਿਟੀ ਮਿਲਣੀ ਚਾਹੀਦੀ ਹੈ। ਸਾਰੇ ਪਾਸੇ ਹੋਣਾ ਚਾਹੀਦਾ, ਚਾਹੇ ਸਰਕਾਰੀ ਹੈ, ਸਾਰੇ ਯਾਨੀ ਆਪਣੇ ਵੀ ਹੋਣਾ ਚਾਹੀਦਾ। ਇਹ ਸਰਕਾਰੀ ਸਕੂਲਾਂ 'ਚ ਵੀ ਦਿੱਤੀ ਜਾਣੀ ਚਾਹੀਦੀ ਹੈ ਜੀ ਨੌਲੇਜ, ਕਿਉਂਕਿ ਬੰਦੇ ਦੇ ਕੰਮ ਵਾਲੀ ਗੱਲਾਂ ਇਹ ਜਿਹੜੇ ਸਾਰੀ ਜ਼ਿੰਦਗੀ ਬੰਦੇ ਨਾਲ ਰਹਿਣੀਆਂ। ਅਤੇ ਇੱਦਾਂ ਹੀ ਰਿਕੁਐਸਟ ਆ ਵੀ ਆਪਣੇ ਵੀ ਹੋਵੇ ਕੋਈ ਸਿਸਟਮ ਇੱਦਾਂ ਦਾ ਸਰਕਾਰੀ ਸਕੂਲਾਂ ਦੇ ਵਿੱਚ ਵੀ।
อ่าตบมือ ให้ตัวเอง หน่อยครับ อ่ าเรียบร้อยโอ เค ชุดที่ หนึ่ง นะครับเรียบร้อยแล้วนะครับ ขอบคุณ คุณ ที่ชมนะครับ
ਆਹ ਸਾਰੇ ਛੋਟੇ ਛੋਟੇ ਜਵਾਕ ਆ ਗਏ ਹੁਣ ਹੁਣ ਇਹ ਜਵਾਕਾਂ ਨੂੰ ਸਿਖਾਇਆ ਜਾਣਾ ਇੱਥੇ। ਇੱਧਰ ਡੈਕੋਰੇਸ਼ਨ ਕਰਨੀ ਸਿਖਾਈ ਜਾ ਰਹੀ ਆ, ਰੀਬਨ ਕਟਿੰਗ ਜਾਂ ਕਰੜੀ ਰੀਬਨ ਤੋਂ ਬਣਾਉਣਾ ਆਪਣਾ ਫੁੱਲ ਬਣਾਏ
แขกผู้มีเกียรติท่านต่อไป กรุณา ยืนรอ สักครู่ นะครับ มาเข้า ยืนไว้ก่อน นะลูก ยืนไว้ก่อนอ่ะยืน
ਇੱਧਰ ਫੁੱਲਾਂ ਤੋਂ। ਇੱਧਰ ਟੀਚਰ ਬੈਠੇ ਆ,
ยืนไว้ก่อนนะครับ
ਸਾਰੇ ਜਵਾਕ ਵੀ ਇੱਥੇ ਆਪਦਾ ਕੰਮ ਕਰ ਰਹੇ ਆ।
ยืนไว้ก่อนใจเย็น
ਜਵਾਕ ਮੋਸਟਲੀ ਇੱਥੇ ਕੰਟੀਨ ਸੇਲ ਕਰ ਰਿਹਾ, ਫੂਡ ਸੇਲ ਕਰ ਰਿਹਾ, ਟੀਚਰਾਂ ਨਾਲ ਹੈਲਪ ਕਰ ਰਿਹਾ ਟੀਚਰਾਂ ਦੀ। ਆਹ ਸਾਰੇ ਦੇ ਸਾਰੇ ਜਵਾਕ ਲੱਗੇ ਆ, ਟੀਚਰ ਬਹੁਤ ਘੱਟ ਰਹਿ ਗਏ ਹੁਣ। ਪਹਿਲਾਂ ਸੀ, ਆਹ ਟੀਚਰ ਜਿਵੇਂ ਇੱਥੇ ਲੱਗੇ ਆ, ਇਹ ਟੀਚਰ ਲੱਗਿਆ, ਬਾਕੀ ਸਾਰੇ ਜਵਾਕ ਰਹਿ ਗਏ। ਸਾਹਮਣੇ ਦੇਖ ਜਵਾਕ, ਇੱਧਰ ਵੀ ਸਾਰੇ ਜਵਾਕ। ਪੂਰੀ ਐ ਸੇਫ, ਯਾਨੀ ਕਿ ਪੂਰਾ ਹਾਈਜੀਨਿਕ ਦਾ ਧਿਆਨ ਰੱਖਿਆ ਜਾ ਰਿਹਾ। ਪੂਰੇ ਹੱਥਾਂ ਦੇ ਗਲਵਸ ਪਾ ਕੇ ਸਾਰਿਆਂ ਨੂੰ ਫੂਡ ਸਰਵ ਕੀਤਾ ਜਾਂਦਾ ਪਾ ਕੇ। ਆਹ ਵੇਖ ਸਕਦੇ ਤੁਸੀਂ, ਇੱਧਰ ਬੈਕ ਸਾਈਡ ਭਗਵਾਨ ਬੁੱਧ ਬਣਾਇਆ ਵਾ, ਉੱਧਰ ਭਗਵਾਨ ਬੁੱਧ ਦੀ ਮੂਰਤ ਆ ਗਈ, ਸਾਹਮਣੇ ਕੰਟੀਨ ਆ ਗਈ। ਅੱਜ ਦੀ ਵੀਡੀਓ ਤਾਂ ਆਪਾਂ ਕਰਦੇ ਹਾਂ ਇੱਥੇ ਐਂਡ। ਕਿੱਦਾਂ ਲੱਗੀ, ਸ਼ੇਅਰ ਜ਼ਰੂਰ ਕਰਿਓ ਤੇ YouTube ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।